ਸਰ ਬਸ ساری ਗੋੜੀਆਂ ਦੇ ਮਸਲੇ ਉਨਕੀ ਕਹਨਾ ਚਾਹੁੰਦੇ ਸੀ ਇਸ ਬਾਰੇ ਨਹੀਂ ਆਪਾਂ ਗੇਦੜਵਾਏ ਚ ਬੈਠੇ ਆ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ ਇੱਕ ਦੋ ਦਿਨਾਂ ਬਾਅਦ ਜਾਂ 16 ਤਰੀਕ ਨੂੰ ਗੇਦੜਵਾਏ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਆਉਣਗੇ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹਨਾ ਵੀ ਇਹ ਲੁਕਣ ਮੀਚੀ ਦੇ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਆ ਉਹ ਲੋਕ ਸਭ ਸਮਝਦੇ ਆ ਜਾਂ ਤੁਸੀਂ ਮੈਨੂੰ ਦੱਸੋ ਇਹ ਹੀ ਡਿੰਪੀ ਢੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਕੱਲ ਦੱਸਨਾ ਵੀ ਜਿਹੜਾ ਇਹ ਰਾਜਾ ਬੜਿੰਗ ਇਹਦਾ ਉਹ ਇਨਚਾਰਜ ਲੱਗੇ ਹੋਏ ਨੇ ਸਾਡੇ ਸਤਕਾਰਯੋਗ ਐਕਐਮਪੀ ਡਿੰਪਾ ਜੀ ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ ਉਹਨਾਂ ਦਾ ਮੀਡੀਆ ਪੱਛ ਸਕਦਾ ਹੈ ਜਾ ਕੇ ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸਾਂ ਬੋਡੀ ਲਵਾਈ ਸੀ ਤੇ ਜਿਹੜੀਆਂ ਡਿੰਪਾ ਜੀ ਉਹਰੇ ਇੰਚਾਰਜ ਨੇ ਉਹਨਾਂ ਦੀਆਂ ਬੱਸਾਂ 'ਚ ਹੀ 7 ਲੱਖ ਰੁਪਏ ਦਾ ਫਰਕ ਸੀ ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਹਰੇ ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹੁਰੇ ਆ ਕੇ ਕਹਿ ਰਿਹਾ ਬਿਠਾਈ ਕਰੋੜ ਦਾ ਤਾਂ ਤੇਲ ਹੀ ਫੁਕਤਾ ਜੀ ਇਹਨਾਂ ਨੇ ਫालतੂ ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਅੰਚਾਰ ਸੀ ਉਰੇ ਦਾ ਉਹਦੇ ਦੋਸਤ ਦੇ ਬੋਡੀਆਂ ਲਵਾਈਆਂ ਇਹਨਾਂ ਨੇ ਉਦੋਂ ਬਾਅਦ ਇੱਕ ਇੱਕ ਬਸ ਮਗਰ 7 ਲੱਖ ਦਾ ਫਰਕ ਆ ਤੇ ਹੁਣ ਤੁਸੀਂ ਦੋਨੋਂ ਜਣੇ ਉਰੇ ਆ ਰਹੇ ਹੋ ਕਨਵੀਨਰ ਤੇ ਮੁੱਖ ਮੰਤਰੀ ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ ਮੈਂ মিডিਆ ਨੂੰ ਵੀ ਕਹਿਣਾ ਮੈਂ ਸਾਰੇ ਗਿੱਦੜਬਾਜ ਦੇ ਲੋਕਾਂ ਨੂੰ ਵੀ ਕਹਿਣਾ ਉਸ ਦਿਨ ਇਹਨਾਂ ਦਾ ਪਤਾ ਲੱਗ ਜੂ ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ ਸਟੇਜ ਤੋਂ ਕਰਿਓ ਜੇ ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ ਇੱਕ ਜਿਹੜਾ ਪਵਿੱਤਰ ਸਦਨ ਵਿਧਾਨ ਸਭਾ ਫਲੋਰ ਆਫ ਦੀ ਹਾਊਸ ਸੀਐਮ ਸਾਹਿਬ ਨੇ ਇਹ ਕਿਹਾ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਵੜਿੰਗ ਸਾਹਿਬ ਚੁੱਪ ਕਰਕੇ ਬਹਿਦੇ ਕਿ ਨਹੀਂ ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਕੱਢਾਂ ਫਾਈਲ ਤੁਹਾਡੀ ਝਾੜਾਂ ਫਾਈਲ ਤੇ ਇਹਦਾ ਮਤਲਬ ਉਹ ਜਿਹੜਾ ਕਪਲਾ ਘਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ ਜਿਹੜਾ ਘਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ ਤੇਲ 'ਚ ਮੁਗਲੈਲ ਜ ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਧੋងਰ ਚਾਉਂਦੇ ਆ ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ ਹੁਣ ਆ ਕੇ ਉਹਰੇ ਸਪਸ਼ਟ ਕਰਿਓ ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ ਤੇ ਉਹਨਾਂ ਨੇ ਹੀ ਇਹ ਡਿਮਾਂਡ ਕੀਤੀ ਸੀ ਤੇ ਹੁਣ ਪਤਾ ਲੱਗੂ ਵੀ ਤੁਸੀਂ ਕਿਹਦੇ ਨਾਲ ਰਲੇ ਹੋਏ ਹੋ ਜਾਂ ਕਿਹਦੇ ਨਾਲ ਨਹੀਂ ਜਿਵੇਂ ਕਹਾਵਤ ਆ ਨਾ ਉਹ ਮੈਂ ਸ਼ਬਦ ਯੂਜ਼ ਕਰਨਾ ਨਹੀਂ ਚਾਹੁੰਦਾ ਵੀ ਕੌਣ ਰਲੇ ਆ ਚੋੜਾ ਨਾਲ ਇਹਦਾ ਮਤਲਬ ਇਹ ਸਮਝਿਆ ਜਾਊ ਜੇ ਤੁਸੀਂ ਨਾ ਹੀ ਕਾਰਵਾਈ ਦੋਨੋਂ ਜਾਣੇ ਕਰਦੇ ਇਹਦਾ ਮਤਲਬ ਇਹ ਵਿੱਚ ਇਹਦੀ ਹਿੱਸੇਦਾਰੀ ਇਹਦੀ ਹਿੱਸੇਦਾਰੀ ਆਮ ਆਦਮੀ ਪਾਰਟੀ ਦੇ ਪਾਰਟੀ ਨੂੰ ਵੀ ਹਿੱਸੇਦਾਰੀ ਰਾਜੇ ਬੜਿੰਗ ਦੀ ਮਿਲ ਗਈ ਆ ਕਿਉਂਕਿ ਤੁਸੀਂ ਫਲੋਰ ਆਫ ਦਾ ਹਾਊਸ ਕੇ ਪਵਿੱਤਰ ਚੋਂ ਝੂਠ ਨਹੀਂ ਹੋ ਸਕਦਾ ਤੁਸੀਂ ਫਾਈਲ ਝਾੜ ਕੇ ਦਿਖਾਈ ਮੈਂ ਝਾੜਾ ਫਾਈਲ ਤੇ ਕੇਜਰੀ ਫਾਦ ਸਾਹਿਬ ਜੇ ਤੁਸੀਂ ਥੋੜੀ ਜੀ ਵੀ ਤੁਹਾਡੇ ਥੋੜੀ ਜੀ ਵੀ ਤੁਹਾਡੇ ਚ ਜੇ ਲਾਇਕਤ ਬਚੀ ਆ ਜੇ ਥੋੜੀ ਜੀ ਇਮਾਨਦਾਰੀ ਸੱਚਾਈ ਬਚੀ ਅਛੀ ਸ਼ਮੈਲ ਤੋਂ ਬਾਅਦ ਤਾਂ ਚਲੋ ਸਾਨੂੰ ਆਸ ਨਹੀਂ ਪਰ ਮੈਂ ਕਹਿਣਾ ਜ਼ਰੂਰ ਹੈ ਕਿਉਂਕਿ ਆਖਰੀ ਕੈਂਪੇਨ ਦੇ ਗੇਟ 'ਚ ਤੁਸੀਂ ਦੋਨਾਂ ਨੇ ਸਟੇਜ ਤੇ ਇਕੱਠੇ ਹੋਣਾ ਡਿੰਪੀ ਜੀ ਵੀ ਇਕੱਠੇ ਹੋਣਗੇ ਵੀ ਕਿਉਂ ਡਿੰਪੀ ਜੀ ਇਹਨਾਂ ਨੂੰ ਪੁੱਛਿਓ ਅੱਜ ਤੱਕ ਰਾਜਾ ਬੜਿੰਗ ਨੂੰ ਕਿਉਂ ਛੱਡਿਆ ਹੋਇਆ ਸਿਰਫ ਇਹਸ ਕਰਕੇ ਵੀ ਜੇ ਇੱਕ ਵਾਰ ਕੇਸ ਕਰਤਾ ਲੋਕਾਂ ਦੇ ਯਾਰ ਲੋਕਾਂ ਦਾ ਪੈਸਾ ਤੁਸੀਂ ਲੁਕਣ ਮਿਚੀ ਦੀ ਖੇਡ ਖੇਡਦੇ ਹੋ ਵੀ ਰਾਜੇ ਨੂੰ ਡਰਾ ਕੇ ਬੜਿੰਗ ਸਾਹਿਬ ਨੂੰ ਡਰਾ ਕੇ ਅਸੀਂ ਥੱਲੇ ਲਾਈ ਰੱਖੀਏ ਪਰ ਉਹ ਸਾਡਾ ਇੰਟਰਸਟ ਓਚ ਨਹੀਂ ਉਹ ਪੋਲਿਟੀਕਲ ਗੱਲ ਹੋ ਸਕਦੀ ਹੈ ਵੀ ਤੁਸੀਂ ਉਹ ਡਰਾ ਕੇ ਨੂੰ ਥੱਲੇ ਲਾਈ ਰੱਖਿਆ ਕੱਲ ਇਹ ਹੈ ਵੀ ਉਹ ਪੈਸਾ ਲੋਕਾਂ ਦਾ ਟੈਕਸ ਦਾ ਪੈਸਾ ਹੈ ਜਿਹੜਾ ਰਾਜਾ ਵੜਿੰਗ ਸਾਹਿਬ ਦੇਤੇ ਇਹਨਾਂ ਦੇ ਟਿੱਡ ਚ ਗਿਆ ਹੈ ਨਹੀਂ ਕੁਛ ਹੁੰਦਾ ਤਾਂ ਇਸ ਸਟੇਜ ਤੋਂ ਇਸ ਸਟੇਜ ਤੋਂ ਕਹਿ ਕੇ ਜਾਇਓ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਇਸ ਸਟੇਜ ਤੋਂ ਕਹਿ ਕੇ ਜਾਇਓ ਵੀ ਅਸੀਂ ਇਹ ਕੇਸ ਸੀਬੀਆਈ ਨੂੰ ਦਿੰਨੇ ਆ ਅਸੀਂ ਕੇਸ ਈਡੀ ਨੂੰ ਦਿੰਨੇ ਆ ਅਸੀਂ ਇਹ ਕੇਸ ਜਿਹੜਾ ਸੈਂਟਰਲ ਏਜੰਸੀਿੰਂ ਦੇਨੇ ਆ ਅਸੀਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ ਤੁਹਾਨੂੰ ਇਹ ਮੈਂ ਦੋਨਾਂ ਜਣਿਆਂ ਨੂੰ ਤੁਹਾਨੂੰ ਤੁਹਾਡੇ ਆਉਣ ਤੋਂ ਪਹਿਲਾਂ ਅਗੇ ਦਿਲਵਾਏ ਮੈਂ ਅਪੀਲ ਤੁਹਾਨੂੰ ਕਰਦੀ ਆਂ